ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਲੇਖ ਓਨਮ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਓਨਮ ਕੇਰਲ ਦਾ ਇੱਕ ਮਹੱਤਵਪੂਰਨ ਫਸਲ ਕਟਾਈ ਦਾ ਤਿਉਹਾਰ ਹੈ, ਜੋ ਭਾਦੋਂ ਦੇ ਮਹੀਨੇ ਅਗਸਤ-ਸਤੰਬਰ ਵਿੱਚ ਮਨਾਇਆ ਜਾਂਦਾ ਹੈ। ਇਹ ਤਿਉਹਾਰ ਦਸ ਦਿਨ ਚੱਲਦਾ ਹੈ। ਇਸ ਤਿਉਹਾਰ ਵਿੱਚ ਕਿਸਾਨ ਆਪਣੀ ਮਿਹਨਤ ਦਾ ਫਲ ਪ੍ਰਾਪਤ ਕਰਨ ਦੀ ਖੁਸ਼ੀ ਮਨਾਉਂਦੇ ਹਨ। ਪੁਰਾਤਨ ਕਥਾ ਨਾਲ ਸੰਬੰਧ। ਕਥਾ ਅਨੁਸਾਰ ਮਹਾਬਲੀ ਨਾਮ ਦੇ ਇੱਕ ਰਾਜੇ ਨੇ ਕੇਰਲ ਉੱਤੇ ਰਾਜ ਕੀਤਾ। ਉਸ ਦੇ ਰਾਜ ਵਿੱਚ ਪ੍ਰਜਾ ਬਹੁਤ ਖੁਸ਼ ਸੀ। ਉਸ ਦੀ ਪ੍ਰਸਿੱਧੀ ਦੇਵਤਿਆਂ ਤੋਂ ਵੀ ਵੇਖੀ ਨਾ ਗਈ ਤੇ ਉਹਨਾਂ ਨੇ ਇੱਕ ਸਾਜ਼ਿਸ਼ ਰਚੀ। ਦੇਵਤਾ ਵਿਸ਼ਨੂੰ ਬ੍ਰਾਹਮਣ ਦਾ ਰੂਪ ਧਾਰ ਕੇ ਰਾਜਾ ਬਲੀ ਕੋਲ ਗਿਆ ਤੇ ਤਪੱਸਿਆ ਕਰਨ ਲਈ ਉਸ ਤੋਂ ਤਿੰਨ ਫੁੱਟ ਜ਼ਮੀਨ ਮੰਗੀ। ਰਾਜਾ ਬਲੀ ਦਾਨੀ ਸੀ ਤੇ ਉਸ ਨੇ ਕਿਹਾ, ਜ਼ਮੀਨ ਲੈ ਲਓ। ਫਿਰ ਵਿਸ਼ਨੂੰ ਨੇ ਵਿਸ਼ਾਲ ਰੂਪ ਧਾਰਨ ਕੀਤਾ। ਉਸ ਨੇ ਇੱਕ ਕਦਮ ਵਿੱਚ ਜ਼ਮੀਨ ਅਤੇ ਦੂਜੇ ਵਿੱਚ ਸਵਰਗ ਨੂੰ ਮਾਪਿਆ। ਇਸ ਤਰ੍ਹਾਂ ਵਿਸ਼ਨੂੰ ਨੇ ਮਹਾ ਬਲੀ ਤੋਂ ਸਭ ਕੁਝ ਖੋਹ ਲਿਆ ਤੇ ਉਸ ਨੂੰ ਵਰਦਾਨ ਮੰਗਣ ਦੀ ਆਗਿਆ ਦਿੱਤੀ। ਬਲੀ ਨੇ ਵਰਦਾਨ ਮੰਗਿਆ ਕਿ ਉਸ ਨੂੰ ਸਾਲ ਵਿੱਚ ਇੱਕ ਵਾਰ ਆਪਣੀ ਪ੍ਰਜਾ ਦੇ ਦੁੱਖ-ਸੁੱਖ ਵੇਖਣ ਦਾ ਮੌਕਾ ਦਿੱਤਾ ਜਾਵੇ। ਇਸ ਲਈ ਓਨਮ ਨੂੰ ਰਾਜਾ ਬਲੀ ਆਪਣੀ ਪ੍ਰਜਾ ਦੇ ਦਰਸ਼ਨਾਂ ਨੂੰ ਆਉਂਦਾ ਹੈ। ਓਨਮ ਦੀਆਂ ਰੀਤਾਂ ਅਤੇ ਰਸਮਾਂ। ਪੁਕੱਲਮ। ਉਹਨਾਂ ਦਾ ਓਨਮ ਦਾ ਸਭ ਤੋਂ ਖੂਬਸੂਰਤ ਪੱਖ ਪੁਕੱਲਮ ਹੈ, ਜੋ ਫੁੱਲਾਂ ਨਾਲ ਬਣਾਇਆ ਜਾਂਦਾ ਹੈ। ਇਹ ਇੱਕ ਸੁੰਦਰ ਅਤੇ ਰੰਗ-ਬਿਰੰਗਾ ਸਜਾਵਟੀ ਪੈਟਰਨ ਹੈ। ਇਸ ਨੂੰ ਘਰ ਦੇ ਵਿਹੜੇ ਵਿੱਚ ਬਣਾਇਆ ਜਾਂਦਾ ਹੈ ਅਤੇ ਰੋਜ਼ਾਨਾ ਨਵੇਂ ਫੁੱਲਾਂ ਨਾਲ ਤਾਜ਼ਾ ਕੀਤਾ ਜਾਂਦਾ ਹੈ। ਓਨਮ ਸਦਿਆ। ਇਹ ਇੱਕ ਵਿਸ਼ੇਸ਼ ਭੋਜਨ ਹੈ ਜੋ ਓਨਮ ਦੇ ਦੌਰਾਨ ਖਾਇਆ ਜਾਂਦਾ ਹੈ। ਇਸ ਵਿੱਚ ਵੀਹ ਤੋਂ ਵੱਧ ਵੱਖ-ਵੱਖ ਕਿਸਮਾਂ ਦੇ ਪਕਵਾਨ ਸ਼ਾਮਲ ਹੁੰਦੇ ਹਨ ਅਤੇ ਇਸ ਨੂੰ ਕੇਲੇ ਦੇ ਪੱਤੇ 'ਤੇ ਪਰੋਸਿਆ ਜਾਂਦਾ ਹੈ। ਵਲਲਮਕਾਲੀ। ਇਹ ਮਸ਼ਹੂਰ ਕਿਸ਼ਤੀ ਦੌੜਾਂ ਹਨ ਜੋ ਕੇਰਲ ਦੀਆਂ ਨਦੀਆਂ ਅਤੇ ਝੀਲਾਂ ਵਿੱਚ ਆਯੋਜਿਤ ਕੀਤੀਆਂ ਜਾਂਦੀਆਂ ਹਨ। ਇਸ ਮੁਕਾਬਲੇ ਵਿੱਚ ਬਹੁਤ ਵੱਡੀਆਂ ਸੱਪ ਵਰਗੀਆਂ ਕਿਸ਼ਤੀਆਂ ਵਿੱਚ ਸਵਾਰ ਹੋ ਕੇ ਦੌੜ ਲਗਾਈ ਜਾਂਦੀ ਹੈ। ਕੁੰਭੁਕਾਲੀ ਅਤੇ ਕੁੰਮਮਕਾਲੀ ਨਾਚ। ਇਹ ਓਨਮ ਦੌਰਾਨ ਆਯੋਜਿਤ ਕੀਤੇ ਜਾਣ ਵਾਲੇ ਪਰੰਪਰਾਗਤ ਨਾਚ ਹਨ। ਕੁੜੀਆਂ ਚਿੱਟੀਆਂ ਸਾੜੀਆਂ ਪਾਉਂਦੀਆਂ ਹਨ ਅਤੇ ਆਪਣੇ ਵਾਲਾਂ ਵਿੱਚ ਫੁੱਲ ਲਗਾ ਕੇ ਨੱਚਦੀਆਂ ਹਨ। ਇਹ ਤਿਉਹਾਰ ਲੋਕਾਂ ਵਿੱਚ ਏਕਤਾ, ਭਾਈਚਾਰੇ ਅਤੇ ਖੁਸ਼ਹਾਲੀ ਦਾ ਸੰਦੇਸ਼ ਹੈ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ।